ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਦੀ ਸਭ ਤੋਂ ਅਹਿਮ ਖਬਰ ਇਹ ਹੈ ਵੀ ਅਠਾਈ ਜਨਵਰੀ ਵਾਲੇ ਦਿਨ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਨੇ ਸਿੰਘ ਸਹਿਬਾਨਾਂ ਦੀ ਇੱਕ ਮੀਟਿੰਗ ਸੱਦੀ ਹੈ। ਹੁਣ ਬਾਰ-ਬਾਰ ਕਿਉਂਕਿ ਇਹ ਮੁੱਦਾ ਬਣ ਰਿਹਾ ਸੀਗਾ ਕਿ ਸੁਖਬੀਰ ਬਾਦਲ ਹੋਣੀ ਇਹ ਜਿਹੜੇ ਆਦੇਸ਼ ਹੈ ਉਹਨਾਂ ਦੀ ਪਾਲਣਾ ਨਹੀਂ ਕਰ ਰਹੇ, ਉਹ ਮਨਮਾਨੀਆਂ ਕਰ ਰਹੇ ਆ, ਇਨ ਬਿਨ ਪਾਲਣਾ ਨਹੀਂ ਹੋ ਰਹੀ। ਕੀ ਜਿਹੜੀ ਅਠਾਈ ਤਰੀਕ ਵਾਲੀ ਮੀਟਿੰਗ ਹੈ ਉਹਦੇ ਵਿੱਚ ਮੁੜ ਕੇ ਇੱਕ ਵਾਰ ਫੇਰ ਤੋਂ ਦੋ ਦਸੰਬਰ ਨੂੰ ਹੋਏ ਆਦੇਸ਼ ਜਿਹੜੇ ਆ ਉਹ ਵਿਚਾਰੇ ਜਾਣਗੇ? ਕੀ ਆਦੇਸ਼ ਹੋਏ ਸੀ ਤੇ ਕੀ ਪਾਲਣਾ ਹੋ ਰਹੀ ਆ? ਇਹਦੇ ਨਾਲ ਹੀ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਹੈ, ਉਹਨਾਂ ਦੇ ਵਕੀਲ ਨੇ ਮਾਨਯੋਗ ਅਦਾਲਤ ਦੇ ਵਿੱਚ ਇੱਕ ਅਰਜ਼ੀ ਦਾਇਰ ਕੀਤੀ ਹੈ। ਅਰਜ਼ੀ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਦਿੱਤੀ ਜਾਵੇ, ਉਹ ਹਲਕੇ ਦੇ ਵਿੱਚ ਜਾਣਾ ਚਾਹੁੰਦੇ ਆ, ਉਹ ਚਾਹੁੰਦੇ ਆ ਵੀ ਹਲਕੇ ਦੇ ਵਿਕਾਸ ਕਾਰਜ ਜਿਹੜੇ ਆ ਉਹਨਾਂ ਦਾ ਮੁਆਇਨਾ ਕੀਤਾ ਜਾ ਸਕੇ, ਉਹਨਾਂ ਦੀ ਨਜ਼ਰਸਾਨੀ ਕੀਤੀ ਜਾ ਸਕੇ। ਤੇ ਨਾਲ ਹੀ ਉਹ ਜਿਹੜੀ ਐਪਲੀਕੇਸ਼ਨ ਪੇਸ਼ ਕਰਦੇ ਆ ਉਹਦੇ ਵਿੱਚ ਲਿਖਦੇ ਆ ਵੀ ਛੱਬੀ ਜਨਵਰੀ ਯਾਨੀ ਕਿ ਰਿਪਬਲਿਕ ਡੇ ਵਾਲੇ ਦਿਨ ਜਿਹੜੇ ਪ੍ਰੋਗਰਾਮ ਹੋਣੇ ਆ ਗਣਤੰਤਰ ਦਿਵਸ ਤੇ, ਉਹਦੇ ਵਿੱਚ ਵੀ ਉਹ ਸ਼ਮੂਲੀਅਤ ਜਿਹੜੀ ਆ ਕਰਨਾ ਚਾਹੁੰਦੇ ਆ। ਤੇ ਦੂਜੇ ਪਾਸੇ ਐਸਜੀਪੀਸੀ ਦਾ ਇੱਕ ਵਫਦ ਜਿਹੜਾ ਡੱਲਾ ਸਾਹਿਬ ਉਹ ਗੁਰਦੁਆਰਾ ਚੋਣ ਕਮਿਸ਼ਨਰ ਜਿਹੜੇ ਐਸ ਐਸ ਸਰਾਉ ਹੈ ਉਹਨਾਂ ਨੂੰ ਮਿਲਦੇ ਆ ਤੇ ਕਹਿੰਦੇ ਆ ਵੀ ਜਿਹੜੀਆਂ ਵੋਟਾਂ ਐਸਜੀਪੀਸੀ ਚੋਣਾਂ ਦੇ ਮੁਤੱਲਕ ਬਣ ਰਹੀਆਂ ਉਸ ਵੋਟਰ List ਦੇ ਵਿੱਚ ਵੱਡੀ ਧਾਂਦਲੀ ਆ। ਸੋ ਅਠਾਈ ਤਰੀਕ ਨੂੰ ਜਿਹੜੀ ਮੀਟਿੰਗ ਹੋਣ ਵਾਲੀ ਹੈ ਸਿੰਘ ਸਾਹਿਬਾਨਾਂ ਦੀ, ਉਹ ਤੋਂ ਚਰਚਾ ਸ਼ੁਰੂ ਕਰਦੇ ਆ। ਜੀ ਡੱਲਾ ਸਾਹਿਬ।
ਦੇਖੋ ਸੰਦੀਪ ਜੀ, ਜਿਹੜਾ ਤੁਹਾਡਾ ਪਹਿਲਾ ਸਵਾਲ ਹੈ, ਇੱਕ ਵਾਰ ਫੇਰ ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਮੱਚ ਗਈ।
ਜੀ।
ਮੰਨਿਆ ਇਹ ਜਾ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਮੈਂਬਰਸ਼ਿਪ ਸ਼ੁਰੂ ਕਰ ਦਿੱਤੀ ਹੈ, ਵੀਹ ਜਨਵਰੀ ਤੋਂ ਮੈਂਬਰਸ਼ਿਪ ਸ਼ੁਰੂ ਹੋਈ ਹੈ, ਵੀਹ ਫਰਵਰੀ ਨੂੰ ਖਤਮ ਹੋਣੀ ਹੈ, ਉਹ ਤੋਂ ਬਾਅਦ ਇੱਕ ਮਾਰਚ ਨੂੰ ਨਵੇਂ ਪ੍ਰਧਾਨ ਦੀ ਚੋਣ ਹੋ ਜਾਣੀ ਹੈ।
ਜੀ।
ਪਰ ਲਗਾਤਾਰ ਜਿਹੜਾ ਸੁਧਾਰ ਲਹਿਰ ਨਾਲ ਜੁੜਿਆ ਧੜਾ ਸੀ, ਸੁਧਾਰ ਲਹਿਰ ਭੰਗ ਕਰਕੇ ਜਥੇਦਾਰ ਸਾਹਿਬਾਨਾਂ ਨੂੰ ਇਹ ਸੁਨੇਹਾ ਦੇਣ 'ਚ ਕਾਮਯਾਬ ਹੋਇਆ ਕਿ ਅਸੀਂ ਤੁਹਾਡੀ ਗੱਲ ਮੰਨ ਲਈ, ਅਸੀਂ ਸੁਧਾਰ ਲਹਿਰ ਭੰਗ ਕਰਤੀ। ਪਰ ਕਿਉਂਕਿ ਸੱਤ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਪਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ, ਉਸ ਤੋਂ ਬਾਅਦ ਲਗਾਤਾਰ ਇੱਕ ਨਵੀਂ ਤਰ੍ਹਾਂ ਦੀ ਚਰਚਾ ਬੁੱਧੀਜੀਵੀਆਂ ਦੇ ਵਿੱਚ, ਸੀਨੀਅਰ ਵਕੀਲਾਂ ਦੇ ਵਿੱਚ, ਪੋਲੀਟੀਕਲ ਲੀਡਰਸ਼ਿਪ ਦੇ ਵਿੱਚ ਹੋ ਰਹੀ ਸੀ ਵੀ ਜਥੇਦਾਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ, ਇਹਦਾ ਮਤਲਬ ਕੀ ਹੈ?
ਤੇ ਸੱਤ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਸੀ ਉਹ ਕਦੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਦਰਖਾਸਤ ਕਰ ਰਹੇ ਸੀ, ਕਦੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਦਰਖਾਸਤ ਕਰ ਰਹੇ ਸੀ ਵੀ ਸਾਨੂੰ ਹੁਕਮ ਦੱਸੋ ਸਾਡੀ ਸਥਿਤੀ ਕੀ ਹੈ। ਹੁਣ ਜਿਹੜੀ ਅਠਾਈ ਤਰੀਕ ਨੂੰ ਸਾਰੇ ਸਿੰਘ ਸਾਹਿਬਾਨਾਂ ਦੀ, ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਬੁਲਾਈ ਗਈ ਹੈ ਸੰਦੀਪ ਜੀ,
ਜੀ,
ਇਹ ਇਸ ਪੱਖੋਂ ਬਹੁਤ ਮਹੱਤਵਪੂਰਨ ਹੈ ਕਿ ਇਸ ਮੀਟਿੰਗ ਦੇ ਵਿੱਚ ਕਿਹੜੇ ਫੈਸਲੇ ਹੋਣਗੇ। ਉਸ ਤੋਂ ਪਹਿਲਾਂ ਕਿਹੜੇ ਫੈਸਲੇ ਹੋਣਗੇ ਉਹਨਾਂ ਦੀ ਸੰਭਾਵਨਾਵਾਂ ਤੇ ਮੈਂ ਗੱਲ ਕਰਨ ਤੋਂ ਪਹਿਲਾਂ ਮੈਂ ਇਹ ਗੱਲ ਜ਼ਰੂਰ ਕਰੂੰਗਾ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਅਗਰ ਦੋ ਦਸੰਬਰ ਦੇ ਫੈਸਲੇ ਦੇ ਸੰਦਰਭ 'ਚ ਕੋਈ ਮੀਟਿੰਗ ਹੁੰਦੀ ਹੈ ਤੇ ਮੈਂ ਉਹਦਾ ਹਿੱਸਾ ਨਹੀਂ ਬਣੂੰਗਾ।
ਹੂੰ।
ਕੀ ਜਥੇਦਾਰ ਹਰਪ੍ਰੀਤ ਸਿੰਘ ਇਸ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਬਤੌਰ ਜਥੇਦਾਰ ਸ਼੍ਰੀ ਤਖਤ ਸ਼੍ਰੀ ਦਮਦਮਾ ਸਾਹਿਬ ਜਾਣਗੇ? ਅਗਰ ਉਹ ਨਹੀਂ ਜਾਣਗੇ ਤੇ ਕੀ ਉਹਨਾਂ ਦੀ ਥਾਂ ਤੇ ਜਿਹੜੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਨੇ, ਜਿਨ੍ਹਾਂ ਕੋਲੇ ਮੌਜੂਦਾ ਸਮੇਂ 'ਚ ਕਾਰਜ ਭਾਰ ਹੈ, ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦਾ ਹਿੱਸਾ ਬਣਨਗੇ? ਇੱਕ ਤਾਂ ਇਹ ਸਵਾਲ ਹੈ। ਅਗਰ ਗਿਆਨੀ ਹਰਪ੍ਰੀਤ ਸਿੰਘ ਨਹੀਂ ਜਾਂਦੇ, ਉਹਦਾ ਪੰਜਾਬ ਦੀ ਸਿਆਸਤ ਤੇ ਔਰ ਇਸ ਮੀਟਿੰਗ 'ਚ ਹੋਣ ਵਾਲੇ ਫੈਸਲਿਆਂ ਨਾਲ ਸਬੰਧ ਕਿਸ ਤਰ੍ਹਾਂ ਨਾਲ ਜੋੜਿਆ ਜਾਊਗਾ, ਉਹਦੇ ਉੱਪਰ ਵੀ ਗੱਲ ਕਰਨੀ ਬਣਦੀ ਹੈ। ਪਰ ਉਸ ਤੋਂ ਪਹਿਲਾਂ ਮੈਂ ਆਉਣਾ ਕਿ ਸੰਭਾਵਨਾ ਕੀ ਹੈ। ਦੇਖੋ, ਗਿਆਨੀ ਰਘਬੀਰ ਸਿੰਘ ਉਹਨਾਂ ਦੇ ਉੱਪਰ, ਪੰਜ ਸਿੰਘ ਸਾਹਿਬਾਨਾਂ ਦੇ ਉੱਪਰ ਇਸ ਵਕਤ ਇਹ ਗੱਲ ਹੈ ਕਿ ਜਿਹੜਾ ਉਹਨਾਂ ਨੇ ਹੁਕਮਨਾਮਾ ਦਿੱਤਾ ਸੀ
ਜੀ,
ਉਹਨੂੰ ਉਹ ਕਿਵੇਂ ਲਾਗੂ ਕਰਾਉਂਦੇ ਨੇ। ਅਕਾਲੀ ਦਲ ਨੇ ਕਿਹਾ, ਦਲਜੀਤ ਸਿੰਘ ਚੀਮਾ ਨੇ ਕਿਹਾ ਸੀ ਕਿ ਅਸੀਂ ਜਥੇਦਾਰ ਸਾਹਿਬ ਅੱਗੇ ਸਾਰੀ ਗੱਲ ਰੱਖ ਆਏ ਹਾਂ, ਸਮਝਾ ਆਏ ਹਾਂ। ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਵਿਧੀ ਵਿਧਾਨ ਰਾਹੀਂ ਅੱਗੇ ਵਧੋ, ਅਕਾਲੀ ਦਲ ਦਾ ਨੁਕਸਾਨ ਨਾ ਹੋਵੇ। ਉਸ ਤੋਂ ਬਾਅਦ ਜਥੇਦਾਰ ਸਾਹਿਬ ਕਹਿੰਦੇ ਸੱਤ ਮੈਂਬਰੀ ਕਮੇਟੀ ਕਾਇਮ ਹੈ। ਹੁਣ ਅਠਾਈ ਤਰੀਕ ਨੂੰ ਗਿਆਨੀ ਰਘਬੀਰ ਸਿੰਘ ਔਰ ਪੰਜ ਜਥੇਦਾਰ ਸਾਹਿਬ ਜਦੋਂ ਪੰਥਕ ਮਸਲਿਆਂ ਤੇ ਵਿਚਾਰ ਕਰਨਗੇ, ਸਭ ਤੋਂ ਵੱਡਾ ਵਿਚਾਰ ਇਸ ਗੱਲ ਤੇ ਹੋਣਾ ਹੈ ਵੀ ਕੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਮੈਂਬਰਸ਼ਿਪ ਕਰ ਰਿਹਾ ਹੈ, ਕੀ ਉਹਨੂੰ ਸਿੰਘ ਸਾਹਿਬਾਨ ਪ੍ਰਵਾਨ ਕਰਨਗੇ?
ਹੂੰ।
ਅਕਾਲੀ ਦਲ ਨੇ ਫੈਸਲੇ ਇਨ ਬਿਨ ਪ੍ਰਵਾਨ ਨਹੀਂ ਕੀਤੇ, ਕਿ ਸਿੰਘ ਸਾਹਿਬ ਉਸ ਮੈਂਬਰਸ਼ਿਪ ਨੂੰ ਇਨ ਬਿਨ ਪ੍ਰਵਾਨ ਕਰਨਗੇ ਜਾਂ ਹਦਾਇਤਾਂ ਦੇਣਗੇ ਵੀ ਸੱਤ ਮੈਂਬਰੀ ਕਮੇਟੀ ਹੀ ਨਿਗਰਾਨੀ ਵਾਲੀ ਕਮੇਟੀ ਰਹੇਗੀ? ਮਤਲਬ ਸਭ ਤੋਂ ਵੱਡਾ ਫੈਸਲਾ ਜਿਹੜਾ ਆ ਸਕਦਾ ਹੈ ਉਹ ਸੱਤ ਮੈਂਬਰੀ ਕਮੇਟੀ ਤੇ ਆ ਸਕਦਾ ਸੰਦੀਪ ਜੀ, ਕਿ ਸੱਤ ਮੈਂਬਰੀ ਕਮੇਟੀ ਕੰਮ ਕਰੇਗੀ ਜਾਂ ਨਹੀਂ ਕਰੇਗੀ। ਕਰੇਗੀ ਤਾਂ ਕੀ ਅਕਾਲੀ ਦਲ ਨੂੰ ਨਵਾਂ ਹੁਕਮ ਹੋਏਗਾ ਕਿ ਸਾਰੀ ਮੈਂਬਰਸ਼ਿਪ ਦੀ ਦੇਖ ਰੇਖ ਇਹ ਸੱਤ ਮੈਂਬਰੀ ਕਮੇਟੀ ਕਰੇਗੀ, ਜਾਂ ਜਥੇਦਾਰ ਸਾਹਿਬ ਇਹ ਫੈਸਲਾ ਦੇਣਗੇ ਕਿ ਸੱਤ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ, ਜਿਹੜੀ ਮੈਂਬਰਸ਼ਿਪ ਇਹ ਸੱਤ ਮੈਂਬਰੀ ਕਮੇਟੀ ਕਰੇਗੀ ਕੀ ਉਹੀ ਅਕਾਲੀ ਦਲ ਦੀ ਮੈਂਬਰਸ਼ਿਪ ਹੋਏਗੀ? ਦੇਖੋ, ਇਹ ਬੜੇ ਤਕਨੀਕੀ ਔਰ ਕਾਨੂੰਨੀ ਵਿਸ਼ੇ ਨੇ।
ਬਿਲਕੁਲ।
ਹੁਣ ਜੇ ਅਠਾਈ ਤਰੀਕ ਨੂੰ ਮੀਟਿੰਗ ਰੱਖੀ ਹੈ ਜਥੇਦਾਰ ਸਾਹਿਬਾਨਾਂ ਨੇ, ਉਹਨਾਂ ਨੇ ਕਾਨੂੰਨੀ ਸਲਾਹ ਮੁਕੰਮਲ ਤੌਰ ਤੇ ਲਈ ਹੋਏਗੀ। ਅਕਾਲੀ ਦਲ ਦੇ ਲੀਡਰ ਕਹਿੰਦੇ ਨੇ ਕਿ ਅਸੀਂ ਬਕਾਇਦਾ ਸਿੰਘ ਸਾਹਿਬਾਨਾਂ ਨੂੰ, ਜਥੇਦਾਰ ਸਾਹਿਬ ਨੂੰ ਡਰਾਫਟ ਭੇਜਿਆ, ਅਸੀਂ ਆਪਣੀਆਂ ਦਿੱਕਤਾਂ ਦੱਸੀਆਂ, ਕਾਨੂੰਨੀ ਲੀਗਲ ਦਿੱਕਤਾਂ ਦਿੱਤੀਆਂ ਦੱਸੀਆਂ, ਇਲੈਕਸ਼ਨ ਕਮਿਸ਼ਨ ਦੀਆਂ, ਸੰਵਿਧਾਨ ਦੀਆਂ ਦਿੱਕਤਾਂ ਦੱਸੀਆਂ ਵੀ ਸਾਨੂੰ ਸੰਵਿਧਾਨ ਮੁਤਾਬਕ ਕਿਸੇ ਵੀ ਧਰਮ ਦੀ ਕਿਸੇ ਵੀ ਧਰਮ ਦੀ ਕਿਸੇ ਪੋਲੀਟੀਕਲ ਪਾਰਟੀ ਨੂੰ ਸਿੱਧੀ ਹਦਾਇਤ ਹੈ ਜਿਹੜੀ ਉਹ ਕਨਸਟੀਟਿਊਸ਼ਨ ਨਹੀਂ ਮੰਨਦਾ।
ਬਿਲਕੁਲ ਜੀ।
ਦਖਲ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੰਟਰੋਲ ਕੋਈ ਧਾਰਮਿਕ ਸੰਸਥਾ ਕਰੇ, ਸੰਵਿਧਾਨ ਨਹੀਂ ਮੰਨਦਾ। ਉਹ ਕਹਿੰਦੇ ਅਸੀਂ ਦੱਸਿਆ ਜਥੇਦਾਰ ਸਾਹਿਬ ਨੂੰ। ਹੁਣ ਸਵਾਲ ਇਹ ਹੈ ਕਿ ਸਿੰਘ ਸਹਿਬਾਨ ਸੱਤ ਮੈਂਬਰੀ ਕਮੇਟੀ ਨੂੰ ਕੀ ਅਕਾਲੀ ਦਲ ਨੂੰ ਹੁਕਮ ਸੌਂਪਣਗੇ ਸੱਤ ਮੈਂਬਰੀ ਕਮੇਟੀ ਬਾਰੇ ਕਿ ਉਹਨੂੰ ਇਨਕਲੂਡ ਕਰਨਾ ਹੈ ਜਾਂ ਕਿਸ ਰੂਪ ਚ ਉਹਨੂੰ ਐਡਜਸਟ ਕਰਨਾ ਹੈ, ਜਾਂ ਸੱਤ ਮੈਂਬਰੀ ਕਮੇਟੀ ਨੂੰ ਹੀ ਹੁਕਮ ਲਾਉਣਗੇ ਵੀ ਤੁਸੀਂ ਆਪਣੀ ਮੈਂਬਰਸ਼ਿਪ ਸ਼ੁਰੂ ਕਰੋ? ਹੁਣ ਕਿਉਂਕਿ ਬਹੁਤ ਸਾਰੀ ਲੀਡਰਸ਼ਿਪ ਦਾ ਇਹ ਦਬਾਅ ਹੈ ਕਿ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਨੇ, ਬੇਨਤੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਜਥੇਦਾਰ ਸਾਹਿਬ, ਅਕਾਲੀ ਦਲ ਦੋ ਦਸੰਬਰ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਨਹੀਂ ਕਰ ਰਿਹਾ।
ਜੀ ਬਿਲਕੁਲ।
ਹੁਣ ਜਥੇਦਾਰ ਸਾਹਿਬ ਕਿਉਂਕਿ ਪੰਜ ਤਖਤ ਸਾਹਿਬਾਨਾਂ ਦੇ ਮੁਖੀ ਨੇ ਸਾਰੇ ਜਥੇਦਾਰ, ਉਹਨਾਂ ਉੱਤੇ ਇਹ ਇੱਕ ਬਹੁਤ ਵੱਡਾ ਇੱਕ ਧਾਰਮਿਕ ਜ਼ਿੰਮੇਵਾਰੀ ਵੀ ਹੈ, ਇੱਕ ਅਹੁਦੇ ਦੀ ਜ਼ਿੰਮੇਵਾਰੀ ਵੀ ਹੈ ਕਿ ਉਹ ਉਸ ਹੁਕਮਨਾਮੇ ਨੂੰ ਕਿਵੇਂ ਲਾਗੂ ਕਰਾਉਂਦੇ ਨੇ। ਹੁਣ ਉਹਨਾਂ ਨੇ
ਪਰ ਡੱਲਾ ਸਾਹਿਬ, ਇੱਥੇ ਇੱਥੇ ਸਵਾਲ ਇਹ ਹੈ ਵੀ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਉਹ ਕਿੱਦਾਂ ਲਾਗੂ ਕਰਾਉਂਦੇ ਆ, ਅਗਰ ਜਥੇਦਾਰ ਸਾਹਿਬਾਨ ਅਠਾਈ ਤਰੀਕ ਇਹ ਫੈਸਲਾ ਕਰ ਲੈਣ ਬਈ ਥੋੜੀ ਇਹਨਾਂ ਨੂੰ ਹਦਾਇਤ ਕੀਤੀ ਜਾਵੇ ਤੇ ਉਹ ਹਦਾਇਤ ਹੋਵੇ ਸਖਤੀ ਦੇ ਨਾਲ, ਤੇ ਫੇਰ ਡੱਲਾ ਸਾਹਿਬ ਕੀ ਪ੍ਰਭਾਵ ਪਊਗਾ? ਕਿਉਂਕਿ ਇਸ ਵਕਤ ਜਿਹੜਾ ਅਕਾਲੀ ਦਲ ਹੈ ਉਹ ਇਹੀ ਗੱਲ ਕਹਿ ਰਿਹਾ ਵੀ ਸਾਨੂੰ ਜਿਹੜਾ ਵਿਰੋਧੀ ਤਾਕਤਾਂ ਜਿਹੜੀਆਂ ਸਾਡੇ ਤੇ ਨਿਸ਼ਾਨੇ ਵਿੰਨ ਰਹੀਆਂ ਨੇ, ਸਾਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਪਰ ਹੁਣ ਜਦੋਂ ਤੁਹਾਡੇ ਜਿੱਦਾਂ ਤੁਸੀਂ ਦੱਸ ਰਹੇ ਹੋ ਤੇ ਜੇ ਜਥੇਦਾਰ ਸਾਹਿਬ ਸਖਤ ਹਦਾਇਤ ਕਰ ਦਿੰਦੇ ਆ ਤੇ ਫੇਰ ਕੀ ਸਥਿਤੀ ਬਣਦੀ ਹੈ?
ਦੇਖੋ, ਅਗਰ ਜਥੇਦਾਰ ਸਾਹਿਬ ਸਖਤ ਹਦਾਇਤ ਕਰ ਦਿੰਦੇ ਨੇ, ਇਹਦਾ ਮਤਲਬ ਹੈ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੇ ਇੱਕ ਵਾਰ ਫੇਰ ਆਪਣੇ ਦੋ ਦਸੰਬਰ ਦੇ ਫੈਸਲੇ ਨੂੰ ਦੁਹਰਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਲਈ ਦੋ ਦਸੰਬਰ ਦਾ ਹੁਕਮ ਖੜਾ ਹੈ।
ਹੂੰ
ਹੁਣ ਅਗਰ ਜਥੇਦਾਰ ਸਾਹਿਬ ਸਪਸ਼ਟ ਸਟੈਂਡ ਲੈ ਕੇ ਫੈਸਲਾ ਦੇ ਦੇਣ ਫੇਰ ਤਾਂ ਸਿੱਖ ਪੰਥ ਦੇ ਵਿੱਚ ਇਹ ਸੁਨੇਹਾ ਚਲਿਆ ਜਾਏਗਾ ਕਿ ਅਕਾਲੀ ਦਲ ਨੇ ਜੋ ਫੈਸਲੇ ਕੀਤੇ ਨੇ ਉਹਨੂੰ ਜਥੇਦਾਰ ਸਾਹਿਬ ਪ੍ਰਵਾਨ ਨਹੀਂ ਕਰ ਰਹੇ। ਅਗਰ ਜਥੇਦਾਰ ਸਾਹਿਬ ਸਹਿਮਤੀ ਦੇ ਦਿੰਦੇ ਨੇ ਅਕਾਲੀ ਦਲ ਦੀ ਮੈਂਬਰਸ਼ਿਪ ਨੂੰ, ਫਿਰ ਇਹ ਸੁਨੇਹਾ ਚਲਿਆ ਜਾਏਗਾ ਕਿ ਜਥੇਦਾਰ ਸਾਹਿਬ ਨੇ ਉਹ ਫੈਸਲੇ ਪ੍ਰਵਾਨ ਕਰ ਲਏ। ਦੇਖੋ, ਜਥੇਦਾਰ ਸਾਹਿਬ ਦੇ ਉੱਪਰ ਲੋਕਾਂ ਦੀ ਰਾਏ ਕੀ ਬਣਦੀ ਹੈ, ਆਖਰੀ ਰਾਏ ਕੀ ਬਣਦੀ ਹੈ, ਇਹ ਦੋ ਦਸੰਬਰ, ਇਹ ਅਠਾਈ ਜਨਵਰੀ ਦੀ ਮੀਟਿੰਗ ਤੋਂ ਬਾਅਦ ਤੈਅ ਹੋਣਾ ਦੇਖੋ, ਗਿਆਨੀ ਰਘਬੀਰ ਸਿੰਘ ਉਹਨਾਂ ਨੇ ਪੁਰਾਣੇ ਦੋ ਜਥੇਦਾਰਾਂ ਦੇ ਫੈਸਲਿਆਂ ਤੇ ਸਵਾਲ ਖੜੇ ਕੀਤੇ ਸੀ, ਗਿਆਨੀ ਗੁਰਬਚਨ ਸਿੰਘ ਉਹਨਾਂ ਦੇ ਫੈਸਲੇ ਤੇ ਸਵਾਲ ਖੜੇ ਕੀਤੇ ਸੀ।
ਜੀ, ਜੀ।
ਇਸ ਕਰਕੇ ਜਿਹੜੇ ਜਥੇਦਾਰ ਸਾਹਿਬ ਨੇ ਉਹ ਕਿਸ ਫੈਸਲੇ ਨੂੰ ਕਿਵੇਂ ਅਮਲ 'ਚ ਲਿਆਉਂਦੇ ਨੇ, ਕੀ ਫੈਸਲੇ ਨੂੰ ਪੰਜ ਸਿੰਘ ਸਾਹਿਬਾਨ ਸੋਧ ਕਰਦੇ ਨੇ, ਬਦਲ ਦਿੰਦੇ ਨੇ, ਨਵਾਂ ਹੁਕਮਨਾਮਾ ਜਾਰੀ ਕਰ ਦਿੰਦੇ ਨੇ, ਅਗਲੀ ਗੱਲ ਉਹਦੇ ਤੋਂ ਤੁਰਨੀ ਹੈ। ਪਰ ਇੱਕ ਗੱਲ ਸਾਫ਼ ਹੈ ਅਠਾਈ ਜਨਵਰੀ ਦੀ ਮੀਟਿੰਗ ਤੋਂ ਬਾਅਦ ਜਿਹੜੇ ਜਥੇਦਾਰ ਸਾਹਿਬਾਨਾਂ ਦਾ ਫੈਸਲਾ ਹੋਏਗਾ ਉਹ ਫੈਸਲਾ ਪੰਥ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਿੱਖ ਕੌਮ ਦੇ ਵਿੱਚ ਡਿਬੇਟ ਵਾਲਾ ਫੈਸਲਾ ਹੋਏਗਾ।
ਜੀ, ਜੀ,
ਜਾਂ ਤਾਂ ਅਕਾਲੀ ਦਲ ਨੂੰ ਜਥੇਦਾਰ ਸਾਹਿਬਾਨਾਂ ਦਾ ਹੁਕਮ ਮੰਨਣਾ ਪਏਗਾ, ਅਗਰ ਅਕਾਲੀ ਦਲ ਜਥੇਦਾਰ ਸਾਹਿਬਾਨਾਂ ਦੇ ਹੁਕਮ ਤੋਂ ਮੁਨਕਰ ਹੋਏਗਾ ਉਹਨਾਂ ਦਾ ਨੁਕਸਾਨ ਹੋਏਗਾ। ਅਗਰ ਜਥੇਦਾਰ ਸਾਹਿਬ ਆਪਣੇ ਫੈਸਲੇ ਦੇ ਵਿੱਚ ਸੋਧ ਕਰਦੇ ਨੇ, ਉਹਦੇ ਪਿੱਛੇ ਜਥੇਦਾਰ ਸਾਹਿਬਾਨਾਂ ਨੂੰ ਪੰਥ ਦੇ ਵਿੱਚ ਇਸ ਫੈਸਲੇ ਦੀ ਵਿਆਖਿਆ ਕਰਨੀ ਪਏਗੀ, ਉਹਨਾਂ ਨੂੰ ਦੱਸਣਾ ਪਏਗਾ ਵੀ ਕੀ ਸੱਚਮੁੱਚ ਅਕਾਲੀ ਦਲ ਨੇ ਜਿਹੜਾ ਡਰਾਫਟ ਦਿੱਤਾ ਸੀ ਉਸ ਤੋਂ ਬਾਅਦ ਅਸੀਂ ਕਾਨੂੰਨੀ ਸਲਾਹ ਲਈ, ਕਾਨੂੰਨੀ ਸਲਾਹ ਦੇ ਮੁਤਾਬਕ ਅਸੀਂ ਆਪਣੇ ਫੈਸਲਿਆਂ ਦੇ ਵਿੱਚ ਕੁਝ ਸੋਧ ਕਰਦੇ ਹਾਂ ਜਾਂ ਅਸੀਂ ਕਾਨੂੰਨੀ ਸਲਾਹ ਤੋਂ ਬਾਅਦ ਆਪਣੇ ਫੈਸਲੇ ਨਵੇਂ ਸਿਰੇ ਤੋਂ ਦਿੰਦੇ ਹਾਂ। ਜਥੇਦਾਰ ਸਾਹਿਬ ਕੋਲੇ ਫੈਸ ਹੱਕ ਹੈ, ਉਹ ਨਵੇਂ ਸਿਰੇ ਤੋਂ ਫੈਸਲਾ ਦੇ ਸਕਦੇ। ਪਰ ਜਿਹੜਾ ਅਠਾਈ ਤਰੀਕ ਨੂੰ ਹੁਣ ਮੀਟਿੰਗ ਤੋਂ ਬਾਅਦ ਫੈਸਲਾ ਆਏਗਾ ਉਹ ਫੈਸਲਾ ਅਕਾਲੀ ਸਿਆਸਤ ਦੇ ਲਈ ਬਹੁਤ ਵੱਡੀ ਅਹਿਮੀਅਤ ਵਾਲਾ ਹੈ।
ਜੀ,
ਇੱਕ ਪਾਸਾ ਇੱਕ ਪਾਸਾ ਮੈਨੂੰ ਲੱਗਦਾ ਅਠਾਈ ਦੀ ਮੀਟਿੰਗ ਤੋਂ ਬਾਅਦ ਹੋਏਗਾ, ਹਜੇ ਤੱਕ ਇੱਕ ਪਾਸਾ ਨਹੀਂ ਹੈ। ਕਿਉਂ? ਕਿਉਂਕਿ ਜਥੇਦਾਰ ਸਾਹਿਬਾਨਾਂ ਨੇ ਸਵਾਗਤ ਕੀਤਾ ਸੁਖਬੀਰ ਦੇ ਅਸਤੀਫੇ ਦਾ, ਮੈਂਬਰਸ਼ਿਪ ਦਾ ਵੀ ਉਹਨਾਂ ਨੇ ਸਵਾਗਤ ਕੀਤਾ, ਔਰ ਉਹ ਕਹਿੰਦੇ ਸੱਤ ਮੈਂਬਰੀ ਕਮੇਟੀ ਵੀ ਕਾਇਮ ਹੈ। ਸੋ ਮੈਨੂੰ ਲੱਗਦਾ ਹੁਣ ਜਿਹੜਾ ਫੈਸਲਾ ਹੋਏਗਾ ਉਹ ਸਪਸ਼ਟਤਾ ਲੈ ਕੇ ਆਏਗਾ ਪੁਰਾਣੇ ਫੈਸਲਿਆਂ ਦੇ ਵਿੱਚ ਔਰ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਭਰਤੀ ਪ੍ਰਕਿਰਿਆ ਦੇ ਵਿੱਚ ਔਰ ਸੱਤ ਮੈਂਬਰੀ ਕਮੇਟੀ ਦੀ ਹੋਂਦ ਦੇ ਵਿੱਚ। ਔਰ ਮੈਨੂੰ ਮੈਂ ਇਹ ਗੱਲ ਮੇਰੇ ਦਿਮਾਗ 'ਚ ਇਸ ਗੱਲ ਦਾ ਵੀ ਸ਼ੱਕ ਹੈ ਸੰਦੀਪ ਜੀ ਕਿ ਜਿਹੜੇ ਸੁਧਾਰ ਲਹਿਰ ਨਾਲ ਜੁੜੇ ਹੋਏ ਲੀਡਰ ਨੇ
ਜੀ
ਉਹ ਪੁਰਾਣੇ ਫੈਸਲੇ ਨੂੰ, ਅਕਾਲੀ ਦਲ ਦੇ ਫੈਸਲੇ ਨੂੰ ਤਾਂ ਪ੍ਰਵਾਨ ਨਹੀਂ ਕਰ ਰਹੇ ਜੋ ਕੁਝ ਅਕਾਲੀ ਦਲ ਨੇ ਫੈਸਲੇ ਮੰਨੇ।
ਹੂੰ
ਅਠਾਈ ਤਰੀਕ ਦੇ ਫੈਸਲੇ ਨੂੰ ਅਗਰ ਸੁਧਾਰ ਲਹਿਰ ਦੇ ਲੀਡਰਾਂ ਨੇ welcome ਕਰਤਾ, ਅਕਾਲੀ ਦਲ 'ਚ ਨਵੀਂ ਸਾਂਝ ਦੀ ਗੱਲ ਵੀ ਤੁਰ ਸਕਦੀ ਹੈ, ਪਰ ਅਕਾਲੀ ਦਲ ਦੇ ਵਿੱਚ ਨਵੇਂ ਸਿਰੇ ਤੋਂ ਟੁੱਟ ਦੀ ਗੱਲ ਵੀ ਤੁਰ ਸਕਦੀ ਹੈ।
ਹੂੰ
ਇਸ ਕਰਕੇ ਅਠਾਈ ਜਨਵਰੀ ਦੀ ਮੀਟਿੰਗ ਤੋਂ ਬਾਅਦ ਦੇ ਜਿਹੜੇ ਫੈਸਲੇ ਨੇ ਉਹ ਅਕਾਲੀ ਸਿਆਸਤ ਦਾ ਨਿਤਾਰਾ ਕਰਨ ਵਾਲੇ ਹੋ ਸਕਦੇ ਨੇ, ਸਪਸ਼ਟਤਾ ਵਾਲੇ ਫੈਸਲੇ ਹੋ ਸਕਦੇ।
ਜੀ ਡੱਲਾ ਸਾਹਿਬ, ਆਪਾਂ ਅੱਗੇ ਵਧੀਏ, ਐਮਪੀ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਹਾਂ। ਖਡੂਰ ਸਾਹਿਬ ਤੋਂ ਲੋਕ ਸਭਾ ਚੋਣਾਂ ਜਿੱਤੇ ਵੀਹ ਸੌ ਚੌਵੀ ਦੇ ਵਿੱਚ, ਜਦੋਂ ਚੋਣਾਂ ਹੋਈਆਂ ਚਾਰ ਲੱਖ ਤੋਂ ਵੱਧ ਵੋਟਾਂ ਉਹਨਾਂ ਨੇ ਹਾਸਲ ਕੀਤੀਆਂ ਤੇ ਹਾਲ ਹੀ ਦੇ ਵਿੱਚ ਤੁਹਾਨੂੰ ਪਤਾ ਉਹਨਾਂ ਦੇ ਉੱਤੇ ਯੂਏਪੀਏ, ਯੂਆਪਾ ਜਿਹੜੀ ਧਾਰਾ ਉਹ ਵੀ ਲਾ ਦਿੱਤੀ ਗਈ ਹੈ, ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਹੈ ਤੇ ਹੁਣ ਉਹਨਾਂ ਦੇ ਵਕੀਲ ਸਾਹਿਬਾਨ ਨੇ ਮਾਨਯੋਗ ਅਦਾਲਤ ਦੇ ਵਿੱਚ ਅਰਜ਼ੀ ਦਾਇਰ ਕੀਤੀ ਹੈ ਵੀ ਜ਼ਮਾਨਤ ਜਿਹੜੀ ਆ ਉਹ ਦਿੱਤੀ ਜਾਵੇ, ਲੋਕ ਸਭਾ ਦਾ ਸੈਸ਼ਨ ਜਿਹੜਾ ਉਹ ਅਟੈਂਡ ਕਰਨਾ। ਹਵਾਲਾ ਦਿੰਦੇ ਆ ਬਈ ਜੇ ਕਿਸੇ ਮੈਂਬਰ ਦੀਆਂ ਸੱਠ ਗੈਰ ਹਾਜ਼ਰੀਆਂ ਲੱਗ ਜਾਣ ਤਾਂ ਕਹਿੰਦੇ ਮੈਂਬਰਸ਼ਿਪ ਜਿਹੜੀ ਆ ਉਹ ਕੈਂਸਲ ਹੋ ਸਕਦੀ ਹੈ ਤੇ ਅੰਮ੍ਰਿਤਪਾਲ ਸਿੰਘ ਦੀਆਂ ਹੁਣ ਤੱਕ ਛਿਆਲੀ ਗੈਰ ਹਾਜ਼ਰੀਆਂ ਲੱਗ ਚੁੱਕੀਆਂ।
ਬਿਲਕੁਲ ਠੀਕ ਹੈ ਜੀ। ਔਰ ਆਪਣੇ ਵਕੀਲ ਦੇ ਜ਼ਰੀਏ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚੋਂ ਗਏ।
ਹੂੰ
ਪਿਛਲੀ ਵਾਰੀ ਵੀ ਉਹਨਾਂ ਨੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਮਨਜ਼ੂਰੀ ਮੰਗੀ ਸੀ। ਪਿਛਲੀ ਵਾਰੀ ਉਹਨਾਂ ਨੂੰ ਇਹ ਮਨਜ਼ੂਰੀ ਨਹੀਂ ਮਿਲੀ।
ਹੂੰ
ਉਹਨਾਂ ਦੀ ਸ਼ੁਰੂ ਦੇ ਵਿੱਚ ਜਿਹੜੀ ਸਹੁੰ ਚੁਕਾਉਣ ਵਾਲੀ ਗੱਲ ਸੀ, ਉਹਨਾਂ ਨੇ ਸਹੁੰ ਵੀ ਪਾਰਲੀਮੈਂਟ ਦੇ ਵਿੱਚ ਜਾ ਕੇ ਨਹੀਂ ਚੁੱਕੀ। ਉਹਦੇ ਲਈ ਵੀ ਉਹਨਾਂ ਨੇ ਕਾਨੂੰਨੀ ਰੁਖ ਅਖਤਿਆਰ ਕੀਤਾ ਸੀ, ਲੇਕਿਨ ਉਹਨਾਂ ਨੂੰ ਸਹੁੰ ਪਾਰਲੀਮੈਂਟ ਦੇ ਵਿੱਚ ਜਾ ਕੇ ਚੁੱਕਣ ਦਾ ਮੌਕਾ ਨਹੀਂ ਮਿਲਿਆ, ਇਹ ਵੀ ਸਾਨੂੰ ਪਤਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਪਾਰਲੀਮੈਂਟ ਸਾਡੇ ਮੁਲਕ ਦੇ ਵਿੱਚ ਸਭ ਤੋਂ ਵੱਡੀ ਅਜਿਹੀ ਸਾਡੀ ਕਨਸਟੀਟਿਊਸ਼ਨਲ ਸੰਵਿਧਾਨਿਕ ਸਾਡੀ ਬਾਡੀ ਹੈ, ਜਿਹਦੇ ਵਿੱਚ ਸਾਰੇ ਆਖਰੀ ਫੈਸਲੇ ਹੁੰਦੇ ਨੇ ਦੇਸ਼ ਦੇ ਕਾਨੂੰਨ ਨੂੰ ਲੈ ਕੇ ਔਰ ਦੇਸ਼ ਦੇ ਚਲਾਨ ਨੂੰ ਲੈ ਕੇ ਔਰ ਸੂਬਿਆਂ ਦੇ ਚਲਾਉਣ ਨੂੰ ਲੈ ਕੇ। ਹੁਣ ਜਦੋਂ ਦੇਸ਼ ਦੇ ਲੋਕਾਂ ਨੇ ਸੰਵਿਧਾਨਿਕ ਦਾਇਰੇ ਜ਼ਰੀਏ, ਸੰਵਿਧਾਨਿਕ ਪ੍ਰਕਿਰਿਆ ਜ਼ਰੀਏ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਚੁਣ ਲਿਆ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਜਾਣ ਦਾ ਪੂਰਾ ਪੂਰਾ ਹੱਕ ਮਿਲਣਾ ਚਾਹੀਦਾ। ਮੇਰਾ ਇਹ ਮੰਨਣਾ ਹੈ ਕਿ ਜਦੋਂ ਸਾਡੇ ਦੇਸ਼ ਦਾ ਸੰਵਿਧਾਨ ਕਿਸੇ ਨੂੰ ਜੇਲ੍ਹ ਵਿੱਚ ਰਹਿੰਦਿਆਂ ਚੋਣ ਲੜਨ ਦਾ ਹੱਕ ਦਿੰਦਾ ਹੈ,
ਹੂੰ
ਤੇ ਸਾਡੇ ਦੇਸ਼ ਦੇ ਸੰਵਿਧਾਨ ਦੇ ਤਹਿਤ ਸੁਪਰੀਮ ਕੋਰਟ ਨੂੰ ਸਪਸ਼ਟ ਵਿਆਖਿਆ ਕਰਨੀ ਚਾਹੀਦੀ ਹੈ ਕਿ ਅਗਰ ਇਲੈਕਸ਼ਨ ਕਮਿਸ਼ਨ ਕਿਸੇ ਵਿਅਕਤੀ ਨੂੰ ਜੇਲ੍ਹ ਵਿੱਚ ਚੋਣ ਲੜਨ ਦਾ ਅਧਿਕਾਰ ਦਿੰਦਾ ਹੈ ਤੇ ਉਹਦੇ ਕੋਲੇ ਪਾਰਲੀਮੈਂਟ 'ਚ ਜਾਣ ਦਾ ਅਧਿਕਾਰ ਵੀ ਹੋਣਾ ਚਾਹੀਦਾ।
ਜੀ ਹੂੰ
ਜਿਹੜੀ ਉਹਨੇ ਜੇਲ੍ਹ ਦੇ ਵਿੱਚੋਂ ਚੋਣ ਜਿੱਤੀ ਹੈ ਨਾ, ਉਹ ਚੋਣ ਅੰਮ੍ਰਿਤਪਾਲ ਸਿੰਘ ਨੇ ਨਹੀਂ ਜਿੱਤੀ, ਉਹ ਖਡੂਰ ਸਾਹਿਬ ਦੇ ਲੋਕਾਂ ਦਾ ਮਤ ਹੈ ਤੇ ਖਡੂਰ ਸਾਹਿਬ ਦੇ ਲੋਕਾਂ ਦਾ ਮਤ ਪਾਰਲੀਮੈਂਟ 'ਚ ਜਾਣਾ ਚਾਹੀਦਾ।
ਬਿਲਕੁਲ ਠੀਕ ਗੱਲ।
ਇਹ ਇਹਦੇ ਉੱਪਰ ਜਿਹੜੇ ਵਕੀਲ ਨੇ ਉਹਨਾਂ ਨੂੰ ਮੰਗ ਕਰਨੀ ਚਾਹੀਦੀ ਹੈ ਕਿ ਸੰਵਿਧਾਨਿਕ ਬੈਂਚ ਬਣਾਵੇ ਸਾਡੇ ਦੇਸ਼ ਦੀ ਸੁਪਰੀਮ ਕੋਰਟ।
ਹੂੰ
ਸੁਪਰੀਮ ਕੋਰਟ ਤੋਂ ਕਨਸਟੀਟਿਊਸ਼ਨਲ ਬੈਂਚ ਬਣਾਉਣ ਦੀ ਮੰਗ ਹੋਣੀ ਚਾਹੀਦੀ ਹੈ ਵਕੀਲ ਸਾਹਿਬਾਨਾਂ ਵੱਲੋਂ, ਔਰ ਉਹ ਸੰਵਿਧਾਨਿਕ ਬੈਂਚ ਇੱਕ ਵਿਵਸਥਾ ਦੇਵੇ। ਜਾਂ ਤਾਂ ਇਲੈਕਸ਼ਨ ਕਮਿਸ਼ਨ ਜੇਲ੍ਹ ਦੇ ਵਿੱਚ ਚੋਣ ਲੜਨ ਦੇ ਲਈ ਕਿਸੇ ਨੂੰ ਵੀ ਮਨਜ਼ੂਰੀ ਨਾ ਦੇਵੇ।
ਹੂੰ
ਅਗਰ ਅਗਰ ਜੇਲ੍ਹ ਚੋਂ ਚੋਣ ਲੜਨ ਦੀ ਮਨਜ਼ੂਰੀ ਹੈ ਤੇ ਜਿੱਤਣ ਤੋਂ ਬਾਅਦ ਵਿਅਕਤੀ ਨੂੰ ਪਾਰਲੀਮੈਂਟ ਦੇ ਵਿੱਚ ਸੈਸ਼ਨ 'ਚ ਬਹਿਣ ਦੀ ਮਨਜ਼ੂਰੀ ਹੋਣੀ ਚਾਹੀਦੀ ਹੈ। ਹੁਣ ਜਿਹੜਾ ਅੰਮ੍ਰਿਤਪਾਲ ਸਿੰਘ ਨੇ ਪਾਰਲੀਮੈਂਟ 'ਚ ਸੈਸ਼ਨ 'ਚ ਜਾਣ ਦੀ ਮਨਜ਼ੂਰੀ ਮੰਗੀ ਹੈ, ਪਾਰਲੀਮੈਂਟ ਕੋਈ ਸੈਰ ਸਪਾਟੇ ਵਾਲੀ ਥਾਂ ਨਹੀਂ।
ਜੀ ਹੂੰ
ਪਾਰਲੀਮੈਂਟ ਦੇ ਵਿੱਚ ਅੰਮ੍ਰਿਤਪਾਲ ਸਿੰਘ ਅਗਰ ਜਾਏਗਾ ਤੇ ਉਹ ਆਪਣੇ ਹਲਕੇ ਦੀ ਗੱਲ ਕਰੇਗਾ।
ਬਿਲਕੁਲ ਠੀਕ ਹੈ।
ਉਹਦੇ ਤੇ ਇਸ ਤਰੀਕੇ ਦਾ ਜ਼ਾਬਤਾ ਲਾਇਆ ਜਾ ਸਕਦਾ ਕਿ ਤੁਸੀਂ ਕਿਉਂਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਲੰਘ ਰਹੇ ਹੋ, ਤੁਸੀਂ ਪਾਰਲੀਮੈਂਟ 'ਚ ਜਾ ਕੇ ਆਪਣੇ ਉਹਨਾਂ ਕੇਸਾਂ ਦੀ ਗੱਲ ਨਹੀਂ ਕਰਨੀ, ਤੁਸੀਂ ਸਿਰਫ ਲੋਕਾਂ ਦੀਆਂ ਸਮੱਸਿਆਵਾਂ, ਆਪਣੇ ਹਲਕੇ ਦੀਆਂ ਮੰਗਾਂ ਦੀ ਗੱਲ ਕਰਨੀ ਹੈ।
ਹੂੰ
ਤੇ ਉਹ ਮਨਜ਼ੂਰੀ, ਮੈਂ ਇਸ ਗੱਲ ਦਾ ਹਾਮੀ ਹਾਂ ਕਿ ਅੰਮ੍ਰਿਤਪਾਲ ਨੂੰ ਉਹ ਮਨਜ਼ੂਰੀ ਮਿਲਣੀ ਚਾਹੀਦੀ ਹੈ।
ਹੂੰ
ਜ਼ਰੂਰ ਅੰਮ੍ਰਿਤਪਾਲ ਨੂੰ ਮਨਜ਼ੂਰੀ ਦੇ ਕੇ ਪਾਰਲੀਮੈਂਟ 'ਚ ਜਾਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ ਤਾਂ ਕਿ ਉਹ ਵੀ ਆਪਣੇ ਲੋਕਾਂ ਦੀ ਉੱਥੇ ਜਾ ਕੇ ਨੁਮਾਇੰਦਗੀ ਕਰ ਸਕੇ। ਪਰ ਇਹ ਮਾਮਲਾ ਸ਼ੁੱਧ ਅਦਾਲਤੀ ਬਣ ਗਿਆ ਔਰ ਮੰਗ ਹਾਈ ਕੋਰਟ 'ਚ ਜਾਣ ਦੀ ਬਜਾਏ ਅੰਮ੍ਰਿਤਪਾਲ ਸਿੰਘ ਦੇ ਵਕੀਲ ਸਿੱਧੇ ਸੁਪਰੀਮ ਕੋਰਟ ਜਾਂਦੇ ਕਿ ਇਹਦੇ ਉੱਪਰ ਸੰਵਿਧਾਨਿਕ ਬੈਂਚ ਬਣਾਈ ਜਾਵੇ।
ਹੂੰ
ਭਵਿੱਖ 'ਚ ਵੀ ਬਹੁਤ ਸਾਰੇ ਸਾਡੇ ਲੋਕ ਜਦੋਂ ਜੇਲ੍ਹਾਂ 'ਚ ਹੁੰਦੇ ਨੇ ਮੈਂਬਰ ਪਾਰਲੀਮੈਂਟ, ਉਹਨਾਂ ਦੇ ਬਾਰੇ ਇਹ ਵਿਵਸਥਾ ਅਮਲ ਦੇ ਵਿੱਚ ਆ ਸਕਦੀ ਹੈ।
ਬਿਲਕੁਲ ਠੀਕ ਗੱਲ ਹੈ ਡੱਲਾ ਸਾਹਿਬ। ਉਧਰ ਆਪਾਂ ਡੱਲਾ ਸਾਹਿਬ ਹੁਣ ਗੱਲ ਕਰਦੇ ਹਾਂ ਐਸਜੀਪੀਸੀ ਚੋਣਾਂ ਦੀ। ਸੰਭਾਵਨਾ ਹੈ ਵੀ ਇਸ ਸਾਲ ਐਸਜੀਪੀਸੀ ਦੀਆਂ ਚੋਣਾਂ ਹੋਣਗੀਆਂ, ਵੋਟਰ List ਤਿਆਰ ਹੋ ਰਹੀ ਹੈ, ਪਰ ਅਕਾਲੀ ਦਲ ਨੂੰ ਇਤਰਾਜ਼ ਹੈ ਵੋਟਰ ਲਿਸਟਾਂ ਤੇ। ਉਹ ਕਹਿੰਦੇ ਆ ਵੀ ਵੱਡੀ ਗੜਬੜੀ ਜਿਹੜੀ ਆ ਇਹਨਾਂ ਵੋਟਰ ਲਿਸਟਾਂ ਦੇ ਵਿੱਚ ਹੋ ਰਹੀ ਹੈ, ਇੱਕ ਨਾਮ ਦੇ ਕਈ ਕਈ ਬੰਦੇ ਇੱਕੋ ਪਿੰਡ ਦੇ ਵਿੱਚੋਂ ਆ, ਹੋ ਵੀ ਸਕਦੇ ਆ, ਪਰ ਕਹਿੰਦੇ ਐਡਰੈਸ ਸ਼ਾਮਲ ਨਹੀਂ ਕੀਤਾ ਗਿਆ ਜਿਹੜਾ ਕਿਸੇ ਵੀ ਸ਼ਨਾਖਤ ਬੰਦੇ ਦੀ ਪੁਖਤਾ ਕਰਦਾ ਵੀ ਇਹ ਫਲਾਣਾ ਸਿੰਘ ਹੈ, ਇਹਦਾ ਇਹ ਨਾਮ ਹੈ, ਇਹਦਾ ਇਹ ਹਾਊਸ ਨੰਬਰ ਹੈ, ਇਸ ਪਿੰਡ ਦਾ ਇਹ ਵਸਨੀਕ ਆ। ਉਹ ਕਹਿੰਦੇ ਵੀ ਬਹੁਤ ਗੜਬੜੀ ਉਹਦੇ ਵਿੱਚ ਦਿਖਾਈ ਦੇ ਰਹੀ ਹੈ ਔਰ ਇਸੇ ਦੇ ਚਲਦਿਆਂ ਅੱਜ ਉਹ ਗੁਰਦੁਆਰਾ ਇਲੈਕਸ਼ਨਸ ਦੇ ਜਿਹੜੇ ਚੋਣ ਕਮਿਸ਼ਨਰ ਹੈ ਐਸ ਐਸ ਰਾਓ ਨੂੰ ਵੀ ਇੱਕ ਮੰਗ ਪੱਤਰ ਦੇ ਕੇ ਆਏ।
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਮੈਂਬਰਸ਼ਿਪ ਭਰਤੀ ਹੋ ਰਹੀ ਸੀ, ਔਰ ਕਿਉਂਕਿ ਚੌਵੀ ਤਰੀਕ ਇਹ ਮੰਨਿਆ ਜਾ ਰਿਹਾ ਹੈ ਕਿ ਆਖਰੀ ਦਿਨ ਹੈ ਇਤਰਾਜ਼ ਦੇ ਲਈ, ਸੋ ਅਕਾਲੀ ਦਲ ਦੇ ਜਿਹੜੇ ਐਸਜੀਪੀਸੀ ਨਾਲ ਜੁੜੇ ਹੋਏ ਮੈਂਬਰ ਨੇ ਉਹਨਾਂ ਦੀ ਵੀ ਮੀਟਿੰਗ ਹੋਈ, ਦੋ ਤਿੰਨ ਦਿਨ ਪਹਿਲਾਂ ਉਹਨਾਂ ਦੀ ਮੀਟਿੰਗ ਹੋਈ ਹੈ। ਉਸ ਦਿਨ ਇਹਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਤੇਈ ਤਰੀਕ ਨੂੰ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਕੋਲੇ ਜਾਵਾਂਗੇ, ਆਪਣੇ ਉਹਨਾਂ ਨੇ ਇਤਰਾਜ਼ ਦਿੱਤੇ ਆ। ਦੇਖੋ, ਇਹ ਗੱਲ ਤਾਂ ਹੈਰਾਨੀ ਵਾਲੀ ਹੈ ਕਿ ਅਗਰ ਮੈਂਬਰਸ਼ਿਪ ਹੈ ਜਿਹੜੀ ਉਹ ਪੂਰੀ ਦਰੁਸਤ ਨਹੀਂ ਕੀਤੀ ਗਈ, ਅਗਰ ਗੈਰ ਸਿੱਖ ਵਿਅਕਤੀਆਂ ਨੂੰ ਬਤੌਰ ਮੈਂਬਰ ਸ਼ਾਮਲ ਕੀਤਾ ਗਿਆ, ਇਹ ਚਿੰਤਾਜਨਕ ਵਿਸ਼ਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਿਰੋਲ ਧਾਰਮਿਕ ਚੋਣਾਂ ਨੇ ਔਰ ਉਹਦੇ ਵਿੱਚ ਜਿਸ ਤਰ੍ਹਾਂ ਦਾ ਉਹਨਾਂ ਦਾ ਜ਼ਾਬਤਾ ਹੈ, ਉਹਦੇ ਜ਼ਰੀਏ ਹੀ ਮੈਂਬਰਸ਼ਿਪ ਭਰਤੀ ਹੋਣੀ ਚਾਹੀਦੀ ਸੀ। ਔਰ ਅਕਾਲੀ ਦਲ ਦੇ ਜਿਹੜੇ ਇਤਰਾਜ਼ ਨੇ, ਉਹਨਾਂ ਇਤਰਾਜ਼ਾਂ ਤੋਂ ਬਾਅਦ ਮੈਨੂੰ ਇਹ ਲੱਗਦਾ ਹੈ ਕਿ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਲਾਜ਼ਮੀ ਤੌਰ ਦੇ ਉੱਤੇ ਜਿਹੜੀ ਮੈਂਬਰਸ਼ਿਪ ਹੋਈ ਹੈ ਉਹਨਾਂ ਦੇ ਉੱਤੇ ਨਜ਼ਰਸਾਨੀ ਕਰਨਗੇ, ਕਿਉਂਕਿ ਅਗਰ ਇਹ ਚੀਜ਼ਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਦੌਰਾਨ ਉਜਾਗਰ ਹੋਈਆਂ ਤੇ ਫਿਰ ਜਿਹੜੇ ਨਤੀਜੇ ਨੇ ਉਹ ਵੀ ਅਦਾਲਤਾਂ ਦੇ ਵਿੱਚ ਜਾ ਕੇ ਜਾਂ ਪੂਰੀ ਪ੍ਰਕਿਰਿਆ ਭਵਿੱਖ 'ਚ ਅਦਾਲਤਾਂ ਦੇ ਵਿੱਚ ਜਾ ਕੇ ਫਿਰ ਲਟਕ ਸਕਦੀ ਹੈ।
ਜੀ, ਹੂੰ
ਪਰ ਮੈਨੂੰ ਇਹ ਲੱਗਦਾ ਕਿ ਹੁਣ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਦੇ ਧਿਆਨ ਦੇ ਵਿੱਚ ਜਿਸ ਤਰ੍ਹਾਂ ਦੀਆਂ ਗੱਲਾਂ ਆਈਆਂ ਨੇ, ਉਹ ਵੈਰੀਫਾਈ ਜ਼ਰੂਰ ਕਰਨਗੇ ਸੰਦੀਪ ਜੀ, ਔਰ ਅੱਗੇ ਤੋਂ ਵੀ ਔਰ ਹੁਣ ਵੀ ਜਦੋਂ ਵੈਰੀਫਿਕੇਸ਼ਨ ਹੋਣੀ ਹੈ, ਬਹੁਤ ਸਖਤੀ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰਸ਼ਿਪ ਦੀ ਭਰਤੀ ਹੈ ਬਹੁਤ ਸਖਤੀ ਨਾਲ, ਅਨੁਸ਼ਾਸਨ ਨਾਲ ਹੀ ਹੋਣੀ ਚਾਹੀਦੀ ਹੈ।
ਜੀ, ਜੀ,
ਇਹਦੇ ਨਾਲ ਇੱਕ ਗੱਲ ਜ਼ਰੂਰ ਤੈਅ ਹੋ ਗਈ, ਜਿਹੜੀ ਇਹ ਗੱਲ ਚੱਲ ਰਹੀ ਸੀ ਕਿ ਬਹੁਤ ਛੇਤੀ ਐਸਜੀਪੀਸੀ ਦੀਆਂ ਚੋਣਾਂ ਹੋ ਜਾਣਗੀਆਂ, ਮੈਨੂੰ ਲੱਗਦਾ ਹੈ ਕਿ ਜਿੰਨੀ ਵੀ ਮੈਂਬਰਸ਼ਿਪ ਹੋਈ ਹੈ, ਕਹਿੰਦੇ ਤੀਹ ਲੱਖ ਤੋਂ ਵੱਧ ਦੀ ਮੈਂਬਰਸ਼ਿਪ ਹੈ।
ਜੀ ਡੱਲਾ, ਬਿਲਕੁਲ।
ਹੁਣ ਤੀਹ ਲੱਖ ਤੋਂ ਵੱਧ ਦੀ ਮੈਂਬਰਸ਼ਿਪ ਦੀ ਸਕਰੂਟਨੀ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਨੂੰ ਕਰਨੀ ਪੈ ਸਕਦੀ ਹੈ ਔਰ ਉਹਦੇ ਵਿੱਚ ਕੁਝ ਸਮਾਂ ਲੱਗੇਗਾ।
ਬਿਲਕੁਲ,
ਅਗਰ ਤਾਂ ਮੰਨਿਆ ਜਾਵੇ ਕਿ ਦੋ ਤਿੰਨ ਚਾਰ ਮਹੀਨੇ ਇਹਨੂੰ ਹੋਰ ਲੱਗਦੇ ਨੇ ਤੇ ਫਿਰ ਸੋਧੀਆਂ ਹੋਈਆਂ ਲਿਸਟਾਂ ਤੋਂ ਬਾਅਦ ਮੈਂਬਰਸ਼ਿਪ ਮੁਕੰਮਲ ਮੰਨੀ ਜਾਏਗੀ।
ਹੂੰ
ਸੋ ਇਹਦਾ ਮਤਲਬ ਹੈ ਕਿ ਤਿੰਨ ਚਾਰ ਮਹੀਨਿਆਂ ਬਾਅਦ ਅਸੀਂ ਉਮੀਦ ਕਰਦੇ ਹਾਂ ਕਿ ਕਿਸੇ ਵੇਲੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਹੋ ਸਕਦੀਆਂ ਨੇ। ਅਸੀਂ ਪਹਿਲਾਂ ਵੀ ਇਹ ਮੰਨ ਕੇ ਚੱਲ ਰਹੇ ਸੀ ਕਿ ਮਈ, ਜੂਨ, ਜੁਲਾਈ ਦੇ ਵਿੱਚ ਵੀ ਐਸਜੀਪੀਸੀ ਦੀਆਂ ਚੋਣਾਂ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ।
ਬਿਲਕੁਲ
ਬਾਕੀ ਹੁਣ ਵੇਖਦੇ ਹਾਂ, ਅਕਾਲੀ ਦਲ ਨੇ ਆਪਣਾ ਪੱਖ ਰੱਖਿਆ, ਹੋਰ ਵੀ ਬਹੁਤ ਸਾਰੇ ਲੋਕਾਂ ਨੇ ਸਮੇਂ-ਸਮੇਂ ਤੇ ਇਤਰਾਜ਼ ਦਿੱਤੇ ਆ ਹੁਣ ਆਖਰੀ ਫੈਸਲਾ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਦਾ ਇਲੈਕਸ਼ਨ ਕਮਿਸ਼ਨ ਦਾ ਹੋਏਗਾ।
ਜੀ।
ਉਹਨਾਂ ਨੇ ਨਾ ਖੁਸ਼ੀ ਪ੍ਰਗਟ ਕੀਤੀ ਹੈ ਵੀ ਦੋ ਦਸੰਬਰ ਦੇ ਜਿਹੜੇ ਫੈਸਲੇ ਸੀ, ਅਕਾਲੀ ਦਲ ਦੇ ਆਗੂਆਂ ਨੇ ਉਹਨਾਂ ਨੂੰ ਇਨ ਬਿਨ ਲਾਗੂ ਨਹੀਂ ਕੀਤਾ।
ਹੂੰ
ਉਹਨਾਂ ਨੇ ਫਿਰ ਇਹ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿੰਦੇ ਵੀ ਸੱਤ ਮੈਂਬਰੀ ਕਮੇਟੀ ਬਣਾ ਕੇ ਛੇ ਮਹੀਨੇ ਦੇ ਵਿੱਚ ਮੈਂਬਰਸ਼ਿਪ ਭਰਤੀ ਕਰਨ ਦੇ ਹੁਕਮ ਦਿੱਤੇ ਗਏ ਸੀ, ਇਹਨਾਂ ਨੂੰ ਵੀ ਨਹੀਂ ਮੰਨਿਆ ਗਿਆ। ਉਹ ਕਹਿੰਦੇ ਜਦੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਇਨ ਬਿਨ ਲਾਗੂ ਨਹੀਂ ਕਰਦਾ ਅਕਾਲੀ ਦਲ, ਮੈਂ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਨਿਭਾਊਂਗਾ।
ਹੂੰ ਹੂੰ ਕਿਉਂਕਿ ਉਹਨਾਂ ਨੂੰ ਪਿਛਲੇ ਦਿਨ ਖਬਰ ਸੀ ਕਿ ਡੱਲਾ ਸਾਹਿਬ ਵੀ ਫਰੀਦਕੋਟ ਇੰਚਾਰਜ ਬਣਾ ਦਿੱਤਾ।
ਉਹ ਜੀ ਉਹ ਕਹਿੰਦੇ ਉਹ ਕਹਿੰਦੇ ਵੀ ਮੈਂ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਨਿਭਾਊਂਗਾ ਔਰ ਹੁਣ ਗੁਰਪ੍ਰਤਾਪ ਵਡਾਲਾ ਨੇ ਇੱਕ ਨਵੀਂ ਗੱਲ ਕਹੀ ਹੈ। ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਦੋ ਗਰੁੱਪ ਨੇ। ਇੱਕ ਗਰੁੱਪ ਅਕਾਲੀ ਦਲ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲਾਗੂ ਕਰਨਾ ਚਾਹੁੰਦਾ ਹੈ।
ਹੂੰ ਬਿਲਕੁਲ ਬਿਲਕੁਲ
ਉਹ ਕਹਿੰਦੇ ਅਸੀਂ ਫੇਰ ਸਿੰਘ ਸਾਹਿਬਾਨ ਨੂੰ ਮਿਲਣ ਮਿਲਣ ਜਾਵਾਂਗੇ ਤੇ ਅਗਲੇ ਹੁਕਮ ਲਏ ਜਾਣਗੇ।
ਬਿਲਕੁਲ ਇਹ ਤੁਹਾਡੀ ਗੱਲ ਬਿਲਕੁਲ ਬਿਲਕੁਲ ਠੀਕ ਹੈ, ਕਿਉਂਕਿ ਭੂੰਦੜ ਸਾਹਿਬ ਵੀ ਇਹੀ ਕਹਿੰਦੇ ਸੀ ਵੀ ਇਨ ਬਿਨ ਪਾਲਣਾ ਜਿਹੜੀ ਆ ਉਹ ਹੋਣੀ ਚਾਹੀਦੀ ਆ।
ਸੋ ਇਸ ਕਰਕੇ
ਸੋ ਦੇਖਦੇ ਹਾਂ ਡੱਲਾ ਸਾਹਿਬ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਠਾਈ ਤਰੀਕ ਤੋਂ ਬਾਅਦ ਜਾਂ ਅਠਾਈ ਤਰੀਕ ਨੂੰ ਕੀ ਨਵੇਂ ਆਦੇਸ਼ ਆਉਂਦੇ ਆ, ਕੀ ਨਵੇਂ ਫੈਸਲੇ ਜਿਹੜੇ ਆ ਇਸ ਮੁਤਲਕ ਲਏ ਜਾਂਦੇ ਆ।
ਬਿਲਕੁਲ ਠੀਕ ਹੈ। ਦੇਖੋ, ਜਿਹੜੇ ਭੂੰਦੜ ਸਾਹਿਬ ਨੇ ਉਹ ਪਾਰਲੀਮੈਂਟਰੀ ਬੋਰਡ ਦੇ ਵੀ ਚੇਅਰਮੈਨ ਨੇ, ਉਹ ਵਰਕਿੰਗ ਕਮੇਟੀ ਦੇ ਵੀ ਜਿਹੜੇ ਨੇ ਅਕਾਲੀ ਦਲ ਦੀ ਮੁਖੀ ਨੇ, ਸੋ ਬੜੇ ਸਿਆਣੇ ਸੂਝਵਾਨ ਲੀਡਰ ਨੇ।
ਜੀ
ਪਰ ਕਈ ਵਾਰੀ ਪੋਲੀਟੀਕਲ ਸਿਸਟਮ ਦੇ ਵਿੱਚ ਨਿੱਜੀ ਵਿਚਾਰ ਕਿਸੇ ਲੀਡਰ ਦੇ ਕੋਈ ਵੀ ਹੋਣ, ਕਈ ਵਾਰੀ ਉਹਨਾਂ ਨੂੰ ਫੈਸਲੇ ਪਾਰਟੀ ਦੀ ਪਾਰਟੀ ਦੀ ਇਕਮੁੱਠਤਾ ਬਰਕਰਾਰ ਰੱਖਣ ਲਈ ਕਰਨੇ ਪੈਂਦੇ ਨੇ। ਕਈ ਵਾਰੀ ਸਾਥੀ ਸਾਥੀ ਲੀਡਰ ਨੇ ਜਿਹੜੇ ਵਰਕਿੰਗ ਕਮੇਟੀ ਦੇ, ਉਹਨਾਂ ਦੀ ਸਲਾਹ ਮੁਤਾਬਕ ਕਰਨੇ ਪੈਂਦੇ ਨੇ।
ਬਿਲਕੁਲ ਠੀਕ
ਔਰ ਜਿਹੜਾ ਇਹ ਫੈਸਲਾ ਵੀ ਅਕਾਲੀ ਦਲ ਬਾਰ-ਬਾਰ ਇਹ ਤਰਕ ਦੇ ਰਿਹਾ, ਜਦੋਂ ਅਸੀਂ ਅਕਾਲੀ ਦਲ ਦੀ ਗੱਲ ਸੁਣਦੇ ਹਾਂ, ਅਕਾਲੀ ਦਲ ਦਾ ਤਰਕ ਇਹ ਹੈ ਕਿ ਭਾਰਤ ਦਾ ਸੰਵਿਧਾਨ ਕਹਿੰਦਾ ਹੈ ਕਿ ਕੋਈ ਵੀ ਧਾਰਮਿਕ ਬਾਡੀ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਨਹੀਂ ਚਲਾ ਸਕਦੀ, ਕੋਈ ਵੀ ਪੋਲੀਟੀਕਲ ਪਾਰਟੀ ਕਿਸੇ ਵੀ ਧਾਰਮਿਕ ਬਾਡੀ ਤੋਂ ਹੂਬਹੂ ਹੂ ਹੁਕਮ ਲੈ ਕੇ ਨਹੀਂ ਚੱਲ ਸਕਦੀ। ਸੋ ਇਸ ਕਰਕੇ ਅਕਾਲੀ ਦਲ ਆਪਣੀ ਮਜਬੂਰੀ ਜਤਾ ਰਿਹਾ ਹੈ। ਤਰਕ ਅਕਾਲੀ ਦਲ ਦਾ ਇਹ ਹੈ ਕਿ ਜਥੇਦਾਰ ਸਾਹਿਬਾਨਾਂ ਨੂੰ, ਸਿੰਘ ਸਾਹਿਬ ਨੂੰ ਅਸੀਂ ਸਾਰੀ ਗੱਲ ਦੱਸੀ ਸੀ ਕਿ ਸਾਡੇ ਕੋਲੇ ਸੰਵਿਧਾਨਿਕ ਮਜਬੂਰੀ ਹੈ ਮਜਬੂਰੀ ਹੈ ਤੇ ਉਹਨਾਂ ਨੇ ਕਿਹਾ ਸੀ ਵੀ ਅਕਾਲੀ ਦਲ ਦਾ ਨੁਕਸਾਨ ਨਾ ਹੋਵੇ, ਤੁਸੀਂ ਵਿਧੀ ਵਿਧਾਨ ਮੁਤਾਬਕ ਫੈਸਲੇ ਕਰੋ। ਔਰ ਅਕਾਲੀ ਦਲ ਦਾ ਕਹਿਣਾ ਹੈ ਕਿ ਅਸੀਂ ਚੋਣ ਕਮਿਸ਼ਨ ਔਰ ਸੰਵਿਧਾਨ ਦੇ ਮੁਤਾਬਕ ਫੈਸਲੇ ਕੀਤੇ ਨੇ, ਪਰ ਅਸੀਂ ਮੰਨਦੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਹਰ ਹੁਕਮ ਨੂੰ, ਹਰ ਗੱਲ ਨੂੰ।
ਜੀ। ਸੋ ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਇਸ ਪ੍ਰੋਗਰਾਮ 'ਚ ਕੀਤੀ ਗਈ ਚਰਚਾ ਤੋਂ ਅਗਰ ਅਸਹਿਮਤ ਹੈ ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਆਪਣਾ ਪੱਖ ਰੱਖ ਸਕਦੇ ਆ। ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਜ਼ਰੂਰ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।